Welcome to my channel. ਅੱਜ ਅਸੀਂ ਅੰਗੂਰਾਂ ਤੋਂ ਸੌਗੀ ਬਣਾਵਾਂਗੇ, ਜਿਹਨੂੰ ਅਸੀਂ ਦਾਖਾਂ ਵੀ ਕਹਿ ਲੈਂਦੇ ਆ। ਜਿਵੇਂ ਕਿ ਅੰਗੂਰ ਸਾਨੂੰ ਹੁਣ ਬਾਜ਼ਾਰ ਵਿੱਚ ਵੱਧ ਮਿਲਦੇ ਆ ਤੇ ਅਸੀਂ ਹੁਣ ਇਹ ਜਿਹੜੀਆਂ ਸੌਗੀ ਆ, ਦਾਖਾਂ ਅਸੀਂ ਬਣਾ ਕੇ ਸਟੋਰ ਕਰ ਸਕਦੇ ਆ। ਅਸੀਂ ਤੁਹਾਨੂੰ ਇਸ ਤਰੀਕੇ ਦੇ ਨਾਲ ਜਿਹੜੀਆਂ ਦਾਖਾਂ ਬਣਾਉਣੀਆਂ ਦੱਸਾਂਗੇ ਕਿ ਤੁਸੀਂ ਉਹਨੂੰ ਲੰਬੇ ਸਮੇਂ ਤੱਕ ਸਟੋਰ ਕਰਕੇ ਰੱਖ ਸਕਦੇ ਆ। ਦੇਖੋ, ਮੈਂ ਪਾਈਆ ਅੰਗੂਰ ਲਏ ਇਸ ਵਾਸਤੇ, ਇਹਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਹੈ। ਸੌਗੀ ਬਣਾਉਣ ਵਾਸਤੇ ਅਸੀਂ ਕੜਾਈ ਲੈ ਲਈ ਆ, ਕੜਾਈ 'ਚ ਪਾਣੀ ਪਾ ਲੈਣਾ ਆ। ਪਾਣੀ ਅਸੀਂ ਓਨਾ ਪਾਉਣਾ ਹੈ ਕਿ ਸਟੈਂਡ ਰੱਖ ਕੇ ਜਿਹੜੀ ਅਸੀਂ ਜਾਲੀ ਵਾਲੀ ਪਲੇਟ ਰੱਖੀਏ ਉਹਨੂੰ ਟੱਚ ਨਾ ਕਰੇ ਪਾਣੀ ਤੇ ਸਟੀਮ ਵੀ ਬਣਦੀ ਰਵੇ। ਹਾਂਜੀ, ਦੇਖੋ ਪਾਣੀ ਕਾਫੀ ਨੀਚੇ ਆ, ਅਸੀਂ ਥੋੜਾ ਜਿਹਾ ਹੋਰ ਵੀ ਪਾਣੀ ਪਾ ਸਕਦੇ ਹਾਂ ਤਾਂ ਕਿ ਅੱਛੀ ਸਟੀਮ ਬਣ ਸਕੇ। ਇੰਨਾ ਕੁ ਪਾਣੀ ਬਹੁਤ ਆ ਕਿਉਂਕਿ ਅੰਗੂਰ ਸੌਫਟ ਹੁੰਦੇ ਆ। ਇਸ ਤਰ੍ਹਾਂ ਜਿਹੜੀ ਪਲੇਟ ਹੈ ਅਸੀਂ ਰੱਖ ਲੈਣੀ ਆ। ਹੁਣ ਅਸੀਂ ਨੀਚੇ ਅੱਗ ਬਾਲਣੀ ਆ। ਹਾਂਜੀ, ਦੇਖੋ ਪਾਣੀ ਜਿਹੜਾ ਇੰਨਾ ਕੁ ਪਾਉਣਾ ਆ ਤਾਂ ਕਿ ਆ ਜਿਹੜਾ ਸਟੈਂਡ ਹੈ ਇਹਨੂੰ ਟੱਚ ਨਾ ਕਰੇ। ਜੇ ਅਗਰ ਇਹਨੂੰ ਟੱਚ ਕਰ ਗਿਆ ਤਾਂ ਪਲੇਟ ਨੂੰ ਟੱਚ ਕਰੂਗਾ, ਇਸ ਲਈ ਪਾਣੀ ਨੀਚੇ ਰਵੇ ਪਲੇਟ ਤੋਂ। ਇਸ ਤਰ੍ਹਾਂ ਅਸੀਂ ਪਲੇਟ ਜਿਹੜੀ ਹੈ ਸੈੱਟ ਕਰਕੇ ਰੱਖ ਲੈਣੀ ਹੈ ਤੇ ਜਿਹੜੀ ਅੱਗ ਹੈ ਅਸੀਂ ਹੁਣ ਤੇਜ਼ ਕਰ ਦੇਣੀ ਆ ਤਾਂ ਕਿ ਜਿਹੜਾ ਪਾਣੀ ਆ ਉਹ ਬੋਇਲ ਹੋ ਸਕੇ ਤੇ ਸਟੀਮ ਜਿਹੜੀ ਆ ਬਣ ਸਕੇ। ਅੰਗੂਰ ਜਿਹੜੇ ਅਸੀਂ ਕੱਲੇ ਕੱਲੇ ਕਰ ਲਵਾਂਗੇ ਤਾਂ ਕਿ ਅੱਛੀ ਤਰ੍ਹਾਂ ਸਟੀਮ ਹੋ ਸਕਣ। ਇਸ ਤਰ੍ਹਾਂ ਸਾਰੇ ਅੰਗੂਰ ਜਿਹੜੇ ਡੰਡੀਆਂ ਤੋਂ ਅਲੱਗ ਕਰ ਲੈਣੇ ਆ। ਉਧਰੋਂ ਸਾਡਾ ਪਾਣੀ ਜਿਹੜਾ ਆ ਬੋਇਲ ਹੋ ਗਿਆ ਹੈ। ਹੁਣ ਅਸੀਂ ਅੰਗੂਰਾਂ ਨੂੰ ਪਲੇਟ ਉੱਪਰ ਰੱਖਾਂਗੇ, ਜਿਹੜੀ ਅਸੀਂ ਜਾਲੀ ਵਾਲੀ ਪਲੇਟ ਰੱਖੀ ਹੈ। ਸਾਡੀ ਵੀਡੀਓ ਨਾਲ ਬਣੇ ਰਹੋ, ਅਸੀਂ ਤੁਹਾਨੂੰ ਘਰ ਵਿੱਚ ਸੌਗੀ ਸੌਖੇ ਤਰੀਕੇ ਨਾਲ ਕਿਵੇਂ ਤਿਆਰ ਕਰਦੇ ਆ ਦੱਸ ਰਹੇ ਆ। ਹਾਂਜੀ, ਦੇਖੋ ਇਸ ਤਰ੍ਹਾਂ ਜਿਹੜੇ ਅੰਗੂਰ ਆ ਅਸੀਂ ਫੈਲਾ ਦੇਣੇ ਆ ਤਾਂ ਕਿ ਇਹਨਾਂ ਨੂੰ ਵਧੀਆ ਤਰ੍ਹਾਂ ਸਟੀਮ ਜਿਹੜੀ ਆ ਸਕੇ। ਉੱਪਰੋਂ ਅਸੀਂ ਢੱਕ ਦੇਵਾਂਗੇ ਤਾਂ ਕਿ ਅੱਛੀ ਤਰ੍ਹਾਂ ਇਹ ਸਟੀਮ ਹੋ ਸਕਣ। ਕਿਸੇ ਬਰਤਨ ਨਾਲ ਇਸ ਤਰ੍ਹਾਂ ਤੁਸੀਂ ਢੱਕੋ ਕਿ ਬਿਲਕੁਲ ਵੀ ਸਟੀਮ ਜਿਹੜੀ ਬਿਲਕੁਲ ਵੀ ਬਾਹਰ ਨਾ ਆਵੇ ਸਟੀਮ। ਅੱਗ ਅਸੀਂ ਤੇਜ਼ ਰੱਖਣੀ ਆ। ਹਾਂਜੀ, ਚੈੱਕ ਕਰ ਲਈਏ ਇੱਕ ਵਾਰੀ। ਬਿਲਕੁਲ ਭਾਫ ਨਾਲ ਇਹ ਸੌਫਟ ਹੋ ਚੁੱਕਿਆ ਔਰ ਇਹਨਾਂ ਦਾ ਕਲਰ ਬਿਲਕੁਲ ਚੇਂਜ ਹੋ ਗਿਆ ਆ। ਜਦੋਂ ਇਸ ਤਰ੍ਹਾਂ ਕਲਰ ਚੇਂਜ ਹੋ ਜਾਵੇ ਤੇ ਇਹਦਾ ਮਤਲਬ ਇਹ ਬਿਲਕੁਲ ਸਟੀਮ ਹੋ ਚੁੱਕੇ ਆ। ਆਪਾਂ ਹੁਣ ਇਹਨਾਂ ਨੂੰ ਨੀਚੇ ਉਤਾਰ ਲਾਂਗੇ। ਹਾਂਜੀ, ਹੁਣ ਸਾਰੇ ਜਿਹੜੇ ਅਸੀਂ ਇਹ ਅੰਗੂਰ ਹੈ ਇੱਕ ਜਾਲੀ ਵਿੱਚ ਸ਼ਿਫਟ ਕਰ ਲਾਂਗੇ। ਸਟੀਮ ਹੋਣ ਤੋਂ ਬਾਅਦ ਜਿਹੜਾ ਵੀ ਐਕਸਟਰਾ ਪਾਣੀ ਆ ਉਹ ਇਸ ਤਰ੍ਹਾਂ ਜਾਲੀ ਵਿੱਚ ਦੀ ਨਿਕਲ ਜਾਏਗਾ ਤੇ ਅਸੀਂ ਇਹਨੂੰ ਦੋ ਤਿੰਨ ਦਿਨ ਧੁੱਪ ਦੇ ਵਿੱਚ ਰੱਖਾਂਗੇ, ਫਿਰ ਤੁਹਾਨੂੰ ਇਹ ਦਿਖਾਵਾਂਗੇ।
ਹਾਂਜੀ, ਦੋ ਤਿੰਨ ਦਿਨ ਅਸੀਂ ਧੁੱਪ ਦੇ ਵਿੱਚ ਰੱਖ ਲਿਆ ਆ। ਦੇਖੋ ਬਿਲਕੁਲ ਜਿਹੜੀਆਂ ਦਾਖਾਂ ਤਿਆਰ ਹੋ ਗਈਆਂ ਆ, ਬਿਲਕੁਲ ਉਹੀ ਜਿਹੜੀ ਆ ਲੁੱਕ ਇਹਨਾਂ ਦੀ ਲੱਗ ਰਹੀ ਆ। ਇਹ ਬਿਲਕੁਲ ਔਰਗੈਨਿਕ ਦਾਖਾਂ ਅਸੀਂ ਤਿਆਰ ਕਰ ਸਕਦੇ ਹਾਂ ਘਰ ਵਿੱਚ ਬੜੇ ਸੌਖੇ ਤਰੀਕੇ ਦੇ ਨਾਲ।
ਦੇਖੋ ਕਿੰਨੀ ਵਧੀਆ ਇਹ ਬਣ ਕੇ ਤਿਆਰ ਹੋਈਆਂ ਆ। ਹੁਣ ਮੈਂ ਤੁਹਾਨੂੰ ਦਿਖਾਉਂਦੀ ਆ ਕਿ ਇਹ ਕਿਸ ਤਰ੍ਹਾਂ ਦੀਆਂ ਦਿਖ ਰਹੀਆਂ। ਦੇਖੋ, ਬਿਲਕੁਲ ਬਾਜ਼ਾਰ ਵਰਗੀਆਂ ਦਿਖ ਰਹੀਆਂ। ਤਰੀਕਾ ਵੀ ਬਹੁਤ ਸੌਖਾ ਸੀ ਔਰ ਬਿਲਕੁਲ ਆਪਣੇ ਘਰ ਦੇ ਵਿੱਚ ਹੀ ਅਸੀਂ ਤਿਆਰ ਕਰ ਸਕਦੇ ਹਾਂ। ਬਿਲਕੁਲ ਉਹੋ ਜਿਹੀਆਂ ਰੈਡੀ ਹੋ ਗਈਆਂ ਆ। ਤੁਸੀਂ ਮੇਰੇ ਤਰੀਕੇ ਦੇ ਨਾਲ ਇਸ ਤਰ੍ਹਾਂ ਘਰ ਵਿੱਚ ਦਾਖਾਂ ਤਿਆਰ ਕਰੋ ਔਰ ਸਟੋਰ ਕਰਕੇ ਰੱਖੋ, ਜਦੋਂ ਵੀ ਤੁਹਾਨੂੰ ਲੋੜ ਹੋਵੇ ਤੁਸੀਂ ਵਰਤ ਸਕਦੇ ਆ। Thank you.